ਦੋਸਤੋ, ਮੈਨੇ ਇੱਕ ਸੈਕਿੰਡ ਹੈਂਡ ਕੱਪੜਿਆਂ ਦੀ ਸੇਲ ਵਿੱਚੋਂ ਇੱਕ ਪੁਰਾਣਾ ਕੋਟ ਖਰੀਦ ਲਿਆ, ਕਿਉਂਕਿ ਮੇਰੇ ਕੋਲ ਨਵੇਂ ਕੱਪੜੇ ਖਰੀਦਣ ਲਈ ਪੈਸੇ ਨਹੀਂ ਸੀ। ਘਰ ਆ ਕੇ ਜਦੋਂ ਮੈਂ ਕੋਟ ਪਾਇਆ ਤਾਂ ਮੈਨੂੰ ਆਪਣੇ ਜਿਸਮ ਵਿੱਚ ਇੱਕ ਚੁਭਣ ਜਿਹੀ ਮਹਿਸੂਸ ਹੋਈ। ਮੈਂ ਜੇਬ ਵਿੱਚ ਹੱਥ ਪਾਇਆ ਤਾਂ ਜੇਬ ਵਿੱਚ ਇੱਕ ਕਾਗਜ਼ ਸੀ। ਮੈਂ ਉਹ ਕਾਗਜ਼ ਕੱਢਿਆ ਤਾਂ ਉਹ ਇੱਕ ਵਸੀਅਤ ਦਾ ਕਾਗਜ਼ ਸੀ। ਉਹਦੇ ਵਿੱਚ ਮਾਲਕ ਦਾ ਨਾਂ ਪੜ੍ਹ ਕੇ ਮੇਰਾ ਦਿਮਾਗ ਘੁੰਮ ਗਿਆ। ਮੈਂ ਭੱਜਦਾ ਹੋਇਆ ਉਸ ਪਤੇ ਤੇ ਗਿਆ ਜੋ ਕਾਗਜ਼ ਤੇ ਲਿਖਿਆ ਹੋਇਆ ਸੀ। ਜਦੋਂ ਦਰਵਾਜ਼ਾ ਖੋਲ੍ਹਿਆ ਤਾਂ ਸਾਹਮਣੇ ਉਹ ਬੰਦਾ ਖੜ੍ਹਾ ਸੀ ਜਿਹਨੇ ਮੈਨੂੰ ਨੌਕਰੀ ਤੋਂ ਕੱਢਿਆ ਸੀ। ਉਹਨੇ ਮੈਨੂੰ ਵੇਖਿਆ ਤਾਂ ਮੇਰੇ ਪੈਰਾਂ ਵਿੱਚ ਡਿੱਗ ਪਿਆ, ਕਿਉਂਕਿ ਤਾਂ ਦੋਸਤੋ, ਕੀ ਸੀ ਪੂਰੀ ਕਹਾਣੀ? ਪੂਰੀ ਕਹਾਣੀ ਜਾਣਨ ਤੋਂ ਪਹਿਲਾਂ ਵੀਡੀਓ ਨੂੰ ਹਾਈਪ ਤੇ ਲਾਈਕ ਜ਼ਰੂਰ ਕਰ ਦਿਓ। ਤਾਂ ਦੋਸਤੋ, ਤੁਹਾਡਾ ਜ਼ਿਆਦਾ ਸਮਾਂ ਨਾ ਲੈਂਦੇ ਹੋਏ ਕਰਦੇ ਹਾਂ ਕਹਾਣੀ ਸ਼ੁਰੂ। ਦੋਸਤੋ, ਮੇਰਾ ਨਾਮ ਵਰੁਣ ਹੈ। ਮੇਰੇ ਛੋਟੇ-ਛੋਟੇ ਬੱਚੇ ਸੀ। ਮੇਰੇ ਕਿਰਾਏ ਦਾ ਘਰ ਸੀ। ਘਰ ਵੀ ਇੱਦਾਂ ਦਾ ਕਿ ਰਹਿਣ ਦੇ ਕਾਬਿਲ ਨਹੀਂ। ਕੋਈ ਵੀ ਆਮ ਬੰਦਾ ਇਸ ਨੂੰ ਰਹਿਣ ਦੇ ਕਾਬਿਲ ਨਹੀਂ ਸਮਝ ਸਕਦਾ। ਜੇ ਕੋਈ ਫਕੀਰ ਹੁੰਦਾ ਤਾਂ ਇਸ ਘਰ ਵਿੱਚ ਰਹਿਣ ਤੋਂ ਵੀ ਨਾ ਕਰ ਦਿੰਦਾ। ਉਹਦੀਆਂ ਕੰਧਾਂ ਟੁੱਟੀਆਂ ਹੋਈਆਂ ਸੀ। ਬਸ ਕਮਰੇ ਵਿੱਚ ਦਰਵਾਜ਼ਾ ਸੀ, ਬਾਕੀ ਸਭ ਖੁੱਲ੍ਹਾ ਹੋਇਆ ਸੀ। ਐਵੇਂ ਲੱਗਦਾ ਸੀ ਕਿ ਜਿਵੇਂ ਅਸੀਂ ਸੜਕ ਤੇ ਰਹਿ ਰਹੇ ਹੋਈਏ। ਰਸੋਈ ਵੀ ਸਾਹਮਣੇ ਬਣਾਈ ਹੋਈ ਸੀ। ਲੋਕ ਰੋਜ਼ ਆਉਂਦੇ ਜਾਂਦੇ ਰਾਹ ਵਿੱਚ ਵੇਖਦੇ ਸੀ। ਮੇਰੀ ਘਰ ਵਾਲੀ ਵਿਚਾਰੀ ਚੰਗੀ ਤਰ੍ਹਾਂ ਦੁਪੱਟਾ ਓੜ੍ਹ ਕੇ ਖੁਦ ਨੂੰ ਢੱਕ ਕੇ ਕੰਮ ਕਰਦੀ ਹੁੰਦੀ ਸੀ ਤਾਂ ਕਿ ਲੋਕਾਂ ਦੀ ਨਿਗਾਹ ਉਸ ਤੇ ਨਾ ਪਵੇ। ਰਾਤ ਨੂੰ ਜਦੋਂ ਹਨੇਰਾ ਹੁੰਦਾ, ਅਸੀਂ ਕਮਰੇ ਦੇ ਅੰਦਰ ਚਲੇ ਜਾਂਦੇ ਤੇ ਚੁੱਪਚਾਪ ਸੌਂ ਜਾਂਦੇ। ਮੈਂ ਹਮੇਸ਼ਾ ਸੋਚਦਾ ਸੀ, ਜੇ ਕਿਸੇ ਦੀ ਨੌਕਰੀ ਚਲੀ ਜਾਵੇ ਤਾਂ ਉਸ ਤੇ ਕੀ ਬੀਤਦੀ ਹੋਣੀ। ਮੇਰਾ ਮਾਲਕ, ਮੈਂ ਜਿਹਦੇ ਕੋਲ ਕੰਮ ਕਰਦਾ ਸੀ, ਉਹ ਬਹੁਤ ਹੀ ਵੱਡਾ ਬੰਦਾ ਸੀ। ਉਹਦੀ ਫੈਕਟਰੀ ਬਹੁਤ ਵੱਡੀ ਸੀ। ਉਹ ਬਹੁਤ ਵੱਡਾ ਸੀ। ਮੈਂ ਉਸ ਦੀ ਫੈਕਟਰੀ ਵਿੱਚ ਚਾਹ ਬਣਾਉਣ ਦਾ ਕੰਮ ਕਰਦਾ ਸੀ। ਹਰ ਦਿਨ ਹਜ਼ਾਰਾਂ ਲੋਕ ਆਉਂਦੇ ਜਾਂਦੇ, ਸਭ ਦੇ ਲਈ ਚਾਹ ਬਣਾਉਣੀ ਪੈਂਦੀ ਸੀ, ਪਰ ਉਹ ਮੈਨੂੰ ਬਹੁਤ ਘੱਟ ਪੈਸੇ ਦਿੰਦਾ ਸੀ। ਪਿਛਲੇ ਛੇ ਮਹੀਨੇ ਤੋਂ ਹੀ ਮੈਂ ਉਹਨੂੰ ਕਹਿ ਰਿਹਾ ਸੀ ਕਿ ਮੇਰੇ ਪੈਸੇ ਵਧਾ ਦਿਓ, ਪਰ ਐਦਾਂ ਨਹੀਂ ਹੋਇਆ। ਜਦੋਂ ਵੀ ਮੈਂ ਪੈਸੇ ਵਧਾਉਣ ਦੀ ਗੱਲ ਕਰਦਾ, ਉਹ ਮੇਰੀ ਤਸੱਲੀ ਲਈ ਕਹਿੰਦਾ ਸੀ ਕਿ ਮੈਂ ਵਧਾ ਦਿਆਂਗਾ। ਇੱਕ ਦਿਨ ਮੈਂ ਉਹਨਾਂ ਦੀਆਂ ਗੱਲਾਂ ਤੋਂ ਤੰਗ ਆ ਕੇ ਪਰੇਸ਼ਾਨ ਹੋ ਗਿਆ ਸੀ। ਇਸ ਲਈ ਮੈਂ ਉਹਨਾਂ ਕੋਲ ਜਾ ਕੇ ਸਿੱਧਾ ਕਹਿ ਦਿੱਤਾ ਕਿ ਸਾਹਿਬ, ਮੈਂ ਗਰੀਬ ਬੰਦਾ, ਮੇਰਾ ਕੋਈ ਨਹੀਂ ਹੈ, ਬਸ ਇੱਕ ਉੱਪਰ ਵਾਲਾ ਹੈ ਤੇ ਹੇਠਾਂ ਤੁਸੀਂ, ਕਿਰਪਾ ਕਰਕੇ ਮੇਰੀ ਮਦਦ ਕਰੋ। ਉਹਨੇ ਵੇਖਿਆ ਤੇ ਬੋਲਿਆ, ਯਾਰ ਤੂੰ ਇੰਨੀ ਛੋਟੀ ਜਿਹੀ ਗੱਲ ਦਾ ਤਮਾਸ਼ਾ ਬਣਾ ਦਿੱਤਾ ਹੈ, ਬਾਰ-ਬਾਰ ਇੱਕ ਹੀ ਗੱਲ ਨੂੰ ਕਹਿਣਾ ਰਹਿੰਦਾ। ਫਿਰ ਉਹਨੇ ਸਾਫ਼ ਤੌਰ ਤੇ ਮੈਨੂੰ ਨੌਕਰੀ ਤੋਂ ਕੱਢ ਦਿੱਤਾ। ਉਸ ਦਿਨ ਮੇਰਾ ਦਿਲ ਬਹੁਤ ਟੁੱਟਿਆ ਸੀ। ਮੈਂ ਸੋਚ ਰਿਹਾ ਸੀ, ਆਪਣੇ ਬੱਚਿਆਂ ਨੂੰ ਹੁਣ ਮੈਂ ਕੀ ਖਵਾਵਾਂਗਾ। ਇਹ ਮੇਰੇ ਲਈ ਬਹੁਤ ਵੱਡੀ ਮੁਸ਼ਕਲ ਦਾ ਲਮਹਾ ਸੀ, ਜਿਸ ਨੂੰ ਮੈਂ ਕਦੇ ਭੁੱਲ ਨਹੀਂ ਸਕਦਾ। ਮੈਂ ਥੱਕ ਹਾਰ ਕੇ ਮਨ ਮਾਰ ਕੇ ਘਰ ਆ ਗਿਆ ਤੇ ਘਰ ਆ ਕੇ ਆਪਣੀ ਘਰਵਾਲੀ ਨੂੰ ਇਹ ਗੱਲ ਦੱਸੀ ਨਹੀਂ ਕਿ ਮੇਰੀ ਨੌਕਰੀ ਚਲੀ ਗਈ ਹੈ। ਦੋ ਦਿਨ ਤੱਕ ਮੈਂ ਉਸ ਤੋਂ ਇਹ ਗੱਲ ਲੁਕੋ ਕੇ ਫਿਰਦਾ ਰਿਹਾ। ਮੈਂ ਸੋਚਦਾ ਸੀ ਸਹੀ ਟਾਈਮ ਆਏ ਤੇ ਮੈਂ ਆਪੇ ਦੱਸ ਦਿਵਾਂਗਾ। ਮੈਂ ਕੰਮ ਦੇ ਸਮੇਂ ਬਾਹਰ ਜਾਂਦਾ, ਫਿਰ ਘਰ ਆ ਕੇ ਬੱਚਿਆਂ ਦੇ ਨਾਲ ਸਾਰਾ ਦਿਨ ਕਮਰੇ ਵਿੱਚ ਬੈਠਾ ਰਹਿੰਦਾ। ਮੇਰੀ ਘਰ ਵਾਲੀ ਮੇਰੇ ਬੱਚਿਆਂ ਦੀ ਦੇਖਭਾਲ ਕਰਦੀ। ਮੈਂ ਸੋਚਦਾ ਹੁਣ ਸਾਨੂੰ ਕਿੱਥੋਂ ਪੈਸੇ ਮਿਲਣਗੇ, ਪਰ ਫਿਰ ਘਰ ਵਾਲੀ ਵੀ ਐਦਾਂ ਹੁੰਦੀਆਂ ਨੇ ਜਿਨ੍ਹਾਂ ਨੂੰ ਛੇਤੀ ਸਭ ਪਤਾ ਚੱਲ ਜਾਂਦਾ ਹੈ, ਜਿਹਦੇ ਕਰਕੇ ਉਹ ਬਹੁਤ ਪਰੇਸ਼ਾਨ ਹੋਈ। ਉਹਦੀਆਂ ਅੱਖਾਂ ਵਿੱਚ ਡਰ ਤੇ ਉਦਾਸੀ ਸੀ। ਉਹਨੂੰ ਚਿੰਤਾ ਹੋਣ ਲੱਗੀ ਸੀ। ਉਹਨੇ ਮੇਰੇ ਹੱਥ ਫੜੇ ਤੇ ਕਿਹਾ, ਹੁਣ ਅਸੀਂ ਕੀ ਕਰਾਂਗੇ ਵਰੁਣ? ਅਸੀਂ ਆਪਣੇ ਪੁੱਤ ਨੂੰ ਸਕੂਲ ਭੇਜਣ ਬਾਰੇ ਸੋਚ ਰਹੇ ਸੀ, ਇਹਦੀ ਪੜ੍ਹਾਈ ਸ਼ੁਰੂ ਕੀਤੀ ਜਾਵੇ। ਪਹਿਲਾਂ ਹੀ ਉਹ ਦੋ ਸਾਲ ਲੇਟ ਹੋ ਗਿਆ ਸੀ। ਅਸੀਂ ਉਹਨੂੰ ਹੋਰ ਲੇਟ ਨਹੀਂ ਕਰਨਾ ਚਾਹੁੰਦੇ ਸੀ, ਨਹੀਂ ਤਾਂ ਉਸਨੇ ਪਿੱਛੇ ਰਹਿ ਜਾਣਾ ਸੀ। ਪਰ ਹੁਣ ਸਾਡੇ ਹੱਥ ਵਿੱਚ ਪੈਸੇ ਨਹੀਂ ਸੀ। ਵਰਦੀ ਕਿਵੇਂ ਲਿਆਵਾਂਗੇ? ਬੈਗ, ਕਿਤਾਬਾਂ ਕਿੱਥੋਂ ਲਈਆਂ ਜਾਣਗੀਆਂ? ਸਕੂਲ ਵਿੱਚ ਦਾਖਲਾ ਲੈਣ ਲਈ ਕੁਝ ਨਾ ਕੁਝ ਤਾਂ ਪੈਸੇ ਚਾਹੀਦੇ ਹੁੰਦੇ ਸੀ। ਇਹ ਸਭ ਦੇਖ ਕੇ ਮੇਰੀ ਘਰਵਾਲੀ ਦਾ ਚਿਹਰਾ ਬੇਚੈਨ ਲੱਗ ਰਿਹਾ ਸੀ। ਮੈਂ ਉਹਨੂੰ ਤਸੱਲੀ ਦੇਣ ਦੀ ਕੋਸ਼ਿਸ਼ ਕੀਤੀ, ਪਰ ਫਿਰ ਖੁਦ ਹੀ ਦਿਲ ਹੀ ਦਿਲ ਵਿੱਚ ਪਰੇਸ਼ਾਨ ਹੋਣ ਲੱਗਿਆ। ਐਦਾਂ ਲੱਗ ਰਿਹਾ ਸੀ ਬਸ ਬਹੁਤ ਵੱਡੀ ਮੁਸੀਬਤ ਆ ਗਈ ਹੈ। ਉਤੋਂ ਸਰਦੀਆਂ ਦਾ ਮੌਸਮ ਸ਼ੁਰੂ ਹੋ ਗਿਆ। ਸਾਡੇ ਘਰ ਦੇ ਹਾਲਾਤ ਪਹਿਲਾਂ ਹੀ ਸਭ ਦੇ ਸਾਹਮਣੇ ਸੀ। ਸਰਦੀ ਵਿੱਚ ਘਰ ਐਵੇਂ ਲੱਗਦਾ ਸੀ ਜਿਵੇਂ ਅਸੀਂ ਫਰਿੱਜ ਦੇ ਅੰਦਰ ਬੈਠੇ ਹੋਈਏ। ਰਾਤ ਨੂੰ ਬਿਸਤਰੇ ਅੰਦਰ ਲੇਟਦੇ ਹਾਂ ਤਾਂ ਠੰਡ ਦੀ ਵਜ੍ਹਾ ਨਾਲ ਨੀਂਦ ਨਹੀਂ ਆਉਂਦੀ ਸੀ। ਮੈਂ ਸੋਚਦਾ ਸੀ ਜੇ ਬੱਚੇ ਬਿਮਾਰ ਹੋ ਗਏ ਤਾਂ ਕੀ ਹੋਵੇਗਾ। ਘਰ ਵਾਲੀ ਨੇ ਮੈਨੂੰ ਕਿਹਾ, ਕੁਝ ਪੈਸੇ ਹੈ ਤਾਂ ਬੱਚਿਆਂ ਲਈ, ਆਪਣੇ ਲਈ ਕੁਝ ਖਰੀਦ ਲਿਓ, ਜੈਕਟ ਵਗੈਰਾ। ਹੱਥ ਪੈਰ ਚਲਾਉਣ ਲਈ ਕਿਤੇ ਨਾ ਕਿਤੇ ਕੁਝ ਤਾਂ ਕਰਨਾ ਹੀ ਸੀ। ਇਸ ਲਈ ਮੈਂ ਬਾਜ਼ਾਰ ਵੱਲ ਚੱਲ ਪਿਆ, ਜਿੱਥੇ ਸਸਤਾ ਸਮਾਨ ਮਿਲਦਾ ਸੀ। ਅੱਜ ਕੱਲ੍ਹ ਉੱਥੇ ਬਹੁਤ ਹੀ ਮਹਿੰਗੇ ਮਹਿੰਗੇ ਕੱਪੜੇ ਆਏ ਹੋਏ ਸੀ। ਮਹਿੰਗਾਈ ਇੰਨੀ ਵੱਧ ਗਈ ਕਿ ਉੱਥੇ ਬਹੁਤ ਭੀੜ ਲੱਗੀ ਹੋਈ ਸੀ। ਮੈਂ ਆਪਣੇ ਬੱਚਿਆਂ ਲਈ ਦੋ ਚਾਰ ਸਵੈਟਰ ਲੈ ਲਏ ਅਤੇ ਆਪਣੇ ਲਈ ਇੱਕ ਪੁਰਾਣੀ ਜਿਹੀ ਜੈਕਟ ਲੈ ਲਈ। ਉੱਥੇ ਮੈਂ ਇੱਕ ਕੋਟ ਵੀ ਖਰੀਦ ਲਿਆ, ਪਰ ਅੰਦਰੋਂ ਬਹੁਤ ਬਦਬੂ ਆ ਰਹੀ ਸੀ। ਪਰ ਮੇਰੇ ਲਈ ਇਹ ਬਹੁਤ ਸੀ, ਮੈਂ ਇਹਨੂੰ ਖਰੀਦ ਲਿਆ ਸੀ। ਫਿਰ ਮੈਂ ਵਾਪਸੀ 'ਤੇ ਉਸ ਜਗ੍ਹਾ ਤੋਂ ਲੰਘਿਆ ਜਿੱਥੇ ਫੈਕਟਰੀ ਸੀ, ਜਿੱਥੇ ਕਦੇ ਮੈਂ ਕੰਮ ਕਰਦਾ ਸੀ। ਮੇਰਾ ਰੁਜ਼ਗਾਰ ਮੇਰੇ ਤੋਂ ਖੋਹ ਲਿੱਤਾ ਗਿਆ ਸੀ, ਉਹ ਵੀ ਇੰਨਾ ਕਹਿਣ 'ਤੇ ਕਿ ਮੇਰੀ ਤਨਖਾਹ ਵਧਾ ਦਿਓ। ਪਹਿਲਾਂ ਤਾਂ ਮੈਨੂੰ ਮੇਰਾ ਮਾਲਕ ਲਾਰੇ ਲਾਉਂਦਾ ਰਿਹਾ ਸੀ, ਪਰ ਜਦੋਂ ਵਧਾਉਣ ਦਾ ਟਾਈਮ ਆਇਆ, ਉਹਨੇ ਮੈਨੂੰ ਨੌਕਰੀ ਤੋਂ ਕੱਢ ਦਿੱਤਾ ਸੀ। ਮੇਰੇ ਦਿਲ 'ਚੋਂ ਬਦਦੁਆ ਨਿਕਲਣ ਲੱਗੀ। ਮੇਰੇ ਬੁੱਲ੍ਹਾਂ ਤੋਂ ਤਾਂ ਕੁਝ ਨਹੀਂ ਨਿਕਲਿਆ, ਪਰ ਦਿਲੋਂ ਬਦਦੁਆ ਨਿਕਲੀ। ਹੁਣ ਇਸ ਬਦਦੁਆ ਦਾ ਅਸਰ ਹੋਣ ਵਾਲਾ ਸੀ। ਮੈਂ ਉਹ ਜੈਕਟ ਪਾਈ ਹੋਈ ਸੀ, ਪਰ ਅੰਦਰ ਦੇ ਵੱਲੋਂ ਕੁਝ ਚੀਜ਼ ਚੁੱਭ ਰਹੀ ਸੀ। ਮੈਂ ਸੋਚ ਰਿਹਾ ਸੀ, ਮੈਂ ਇੰਨੀ ਪੁਰਾਣੀ ਜੈਕਟ ਪਹਿਲਾਂ ਕਦੇ ਪਾਈ ਨਹੀਂ। ਅਗਲੇ ਦਿਨ ਤਾਂ ਮੈਨੂੰ ਜ਼ਿਆਦਾ ਹੀ ਤਕਲੀਫ ਦੇਣ ਲੱਗੀ। ਮੈਂ ਬਾਹਰ ਜਾ ਕੇ ਇੱਕ ਸਾਈਡ 'ਤੇ ਬਹਿ ਗਿਆ ਅਤੇ ਉਹਨੂੰ ਚੈੱਕ ਕਰਨ ਲੱਗਾ ਕਿ ਇਹ ਆਖਿਰ ਕੀ ਚੀਜ਼ ਹੈ ਜੋ ਮੈਨੂੰ ਚੁੱਭ ਰਹੀ ਹੈ। ਫਿਰ ਮੈਂ ਵੇਖਿਆ ਤਾਂ ਜੈਕਟ ਦੇ ਅੰਦਰ ਕੋਈ ਚੀਜ਼ ਸਿਉਂਤੀ ਹੋਈ ਸੀ। ਮੈਂ ਉਸ ਚੀਜ਼ ਨੂੰ ਬਾਹਰ ਕੱਢਿਆ ਤਾਂ ਮੇਰਾ ਦਿਲ ਟੁੱਟ ਗਿਆ, ਕਿਉਂਕਿ ਉੱਥੇ ਪੈਸੇ ਤਾਂ ਬਿਲਕੁਲ ਵੀ ਨਹੀਂ ਸੀ, ਸਗੋਂ ਇੱਕ ਲੰਬਾ ਜਿਹਾ ਕਾਗਜ਼ ਸੀ, ਜਿਵੇਂ ਕਿਸੇ ਕਚਹਿਰੀ ਜਾਂ ਕੋਰਟ ਦਾ ਕਾਗਜ਼ ਹੋਵੇ। ਉਹਦੇ ਉੱਤੇ ਲੈਮੀਨੇਸ਼ਨ ਕੀਤਾ ਹੋਇਆ ਸੀ ਅਤੇ ਲੈਮੀਨੇਸ਼ਨ ਦੇ ਪਲਾਸਟਿਕ ਦੇ ਕੋਨੇ ਦਾ ਟੁਕੜਾ ਸੀ ਜੋ ਮੈਨੂੰ ਵਾਰ-ਵਾਰ ਚੁੱਭ ਰਿਹਾ ਸੀ।
ਮੈਂ ਪੜ੍ਹਿਆ ਲਿਖਿਆ ਤਾਂ ਹੋਇਆ ਹੀ ਸੀ। ਮੈਂ ਇੱਕ ਸਾਈਡ ਵਿੱਚ ਬਹਿ ਗਿਆ। ਇਹ ਤਾਂ ਵਸੀਅਤ ਹੈ। ਕਿਸੇ ਸਮਿਤ ਨਾਂ ਦੇ ਬੰਦੇ ਦੀ ਵਸੀਅਤ ਸੀ। ਉਹਦੇ ਵਿੱਚ ਲਿਖਿਆ ਸੀ ਕਿ ਮੇਰਾ ਇੱਕੋ ਹੀ ਪੁੱਤ ਹੈ, ਮੇਰਾ ਇਸ ਜਗ੍ਹਾ ਤੇ ਘਰ ਹੈ, ਬਾਜ਼ਾਰ ਵਿੱਚ ਕਈ ਦੁਕਾਨਾਂ ਹਨ, ਵੱਡੀ ਜਿਹੀ ਫੈਕਟਰੀ ਵੀ ਹੈ। ਉਹਦੇ ਕੋਲ ਜੋ ਕੁਝ ਵੀ ਹੈ ਸਭ ਦੇ ਬਾਰੇ ਲਿਖਿਆ ਸੀ ਤੇ ਉਹਨੇ ਲਿਖਿਆ ਸੀ, ਇਹ ਸਭ ਮੈਂ ਉਸ ਬੰਦੇ ਦੇ ਨਾਂ ਕਰਦਾ ਜਿਸ ਨੂੰ ਇਹ ਵਸੀਅਤ ਮਿਲ ਗਈ ਹੈ। ਜੇ ਉਹ ਇਸ ਦੇ ਹੇਠਾਂ ਆਪਣਾ ਨਾਮ ਲਿਖ ਲਵੇ ਤਾਂ ਇਹ ਸਭ ਉਸ ਦਾ ਹੋ ਜਾਵੇਗਾ। ਮੈਂ ਆਹ ਸਾਰੀ ਗੱਲ ਦੇਖ ਕੇ ਤੁਰੰਤ ਸਮਝ ਗਿਆ, ਜੇ ਮੈਂ ਕਾਗਜ਼ ਦੇ ਹੇਠਾਂ ਆਪਣਾ ਨਾਮ ਲਿਖ ਦਿਆਂ ਤਾਂ ਸਾਰਾ ਕੁਝ ਮੇਰਾ ਹੋ ਜਾਵੇਗਾ। ਮੇਰੇ ਹੱਥ ਪੈਰ ਕੰਬਣ ਲੱਗੇ। ਮੈਂ ਚੁੱਪਚਾਪ ਕਰਕੇ ਘਰੇ ਵਾਪਸ ਆ ਗਿਆ, ਕਮਰੇ ਵਿੱਚ ਬਹਿ ਗਿਆ। ਮੇਰੀ ਘਰਵਾਲੀ ਨੇ ਪੁੱਛਿਆ ਕਿ ਕੀ ਹੋ ਗਿਆ? ਉਸ ਨੂੰ ਵੀ ਮੈਂ ਕੁਝ ਨਹੀਂ ਦੱਸਿਆ। ਫਿਰ ਮੈਂ ਉਹਦਾ ਲੈਮੀਨੇਸ਼ਨ ਹਟਾ ਕੇ ਆਪਣੇ ਸਾਈਨ ਕਰ ਦਿੱਤੇ। ਹੁਣ ਇਹ ਤਾਂ ਤੈਅ ਸੀ ਕਿ ਸਾਰੀਆਂ ਚੀਜ਼ਾਂ ਦਾ ਮਾਲਕ ਮੈਂ ਹੀ ਸੀ। ਮੈਂ ਬਾਹਰ ਨਿਕਲਿਆ। ਮੇਰੀ ਘਰਵਾਲੀ ਨੇ ਮੈਨੂੰ ਬੁਲਾਇਆ। ਮੈਂ ਉਹਨੂੰ ਆਪਣੇ ਕੋਲ ਬੁਲਾਇਆ ਤੇ ਹੌਲੀ ਜਿਹੀ ਕਿਹਾ, ਇੱਕ ਅਜੀਬ ਜਿਹੀ ਗੱਲ ਹੋਈ ਹੈ ਮੇਰੇ ਨਾਲ। ਜਦੋਂ ਮੈਂ ਉਸ ਨੂੰ ਪੂਰੀ ਗੱਲ ਦੱਸੀ, ਜੈਕਟ ਦੇ ਅੰਦਰੋਂ ਇੱਕ ਵਸੀਅਤ ਨਿਕਲੀ ਹੈ, ਤਾਂ ਉਹਨੇ ਹੈਰਾਨੀ ਨਾਲ ਮੈਨੂੰ ਵੇਖਿਆ। ਉਹਦੀਆਂ ਅੱਖਾਂ ਵਿੱਚ ਖੁਸ਼ੀ ਦੀ ਚਮਕ ਉਤਰਨ ਲੱਗੀ। ਉਹਨੇ ਕਿਹਾ, ਜੇ ਇਹ ਸਭ ਕੁਝ ਸੱਚ ਹੈ ਤਾਂ ਸਾਡੀ ਜ਼ਿੰਦਗੀ ਬਦਲ ਸਕਦੀ ਹੈ। ਪਰ ਉਹਦੀ ਜ਼ੁਬਾਨ ਤੇ ਇੱਕ ਫਿਕਰ ਵੀ ਸੀ। ਉਹਨੇ ਕਿਹਾ, ਇੰਨੀਆਂ ਸੌਖੀਆਂ ਚੀਜ਼ਾਂ ਇਸ ਦੁਨੀਆ 'ਚ ਮਿਲਦੀਆਂ ਤਾਂ ਹੁੰਦੀਆਂ ਨਹੀਂ। ਇੰਨੇ ਸੌਖੇ ਤਰੀਕੇ ਨਾਲ ਕੋਈ ਆਪਣੀ ਚੀਜ਼ ਇੱਕ ਅਜਨਬੀ ਦੇ ਨਾਮ ਨਹੀਂ ਕਰ ਸਕਦਾ। ਇਹ ਐਵੇਂ ਕਿਸੇ ਨੇ ਜਾਣਬੁੱਝ ਕੇ ਕੋਈ ਮਜ਼ਾਕ ਕੀਤਾ ਹੋਣਾ। ਮੈਂ ਤੁਰੰਤ ਪੇਪਰ ਤੇ ਲਿਖੇ ਹੋਏ ਨੰਬਰ ਤੇ ਕਾਲ ਕੀਤੀ। ਨੰਬਰ ਬੰਦ ਸੀ। ਮੇਰੇ ਕੋਲ ਹੁਣ ਇੱਕੋ ਹੀ ਰਾਹ ਸੀ, ਮੈਂ ਉਸ ਪਤੇ ਤੇ ਜਾਂਦਾ। ਮੈਂ ਦੁਕਾਨ ਨੰਬਰ ਤੇਰਾਂ ਤੇ ਚੌਦਾਂ ਦੇ ਸਾਹਮਣੇ ਜਾ ਕੇ ਰੁਕ ਗਿਆ। ਮੈਂ ਦੁਕਾਨ ਦੇ ਅੰਦਰ ਜਾ ਕੇ ਪੁੱਛਿਆ, ਇਹ ਦੁਕਾਨ ਕਿਹਦੀ ਹੈ? ਤਾਂ ਦੁਕਾਨਦਾਰ ਨੇ ਕਿਹਾ, ਇਹ ਦੁਕਾਨ ਸਮਿਤ ਸਾਹਿਬ ਦੀ ਹੈ। ਦੁਕਾਨਦਾਰ ਨੇ ਉਹਨਾਂ ਦੀ ਬਹੁਤ ਤਾਰੀਫ ਕੀਤੀ। ਉਹਨੇ ਦੱਸਿਆ, ਉਹ ਕਾਫੀ ਟਾਈਮ ਤੋਂ ਬਿਮਾਰ ਰਹਿਣ ਲੱਗੇ ਸੀ। ਫਿਰ ਮੈਂ ਜਦੋਂ ਪੁੱਛਿਆ ਉਹਨਾਂ ਦਾ ਘਰ ਕਿੱਥੇ ਹੈ, ਤਾਂ ਉਹਨਾਂ ਨੇ ਮੈਨੂੰ ਘਰ ਦਾ ਪਤਾ ਵੀ ਦੱਸ ਦਿੱਤਾ। ਫਿਰ ਮੈਂ ਉੱਥੋਂ ਚਲਾ ਗਿਆ। ਜਦੋਂ ਮੈਂ ਘਰ ਵੇਖਿਆ ਤਾਂ ਹੈਰਾਨ ਰਹਿ ਗਿਆ। ਪਰ ਅਸਲੀ ਹਕੀਕਤ ਤਾਂ ਉਦੋਂ ਸਾਹਮਣੇ ਆਈ ਜਦੋਂ ਮੈਂ ਫੈਕਟਰੀ ਦੇਖਣ ਗਿਆ। ਜਿਵੇਂ ਮੈਂ ਫੈਕਟਰੀ ਦੇ ਬਾਹਰ ਪਹੁੰਚਿਆ ਤਾਂ ਮੇਰੇ ਪੈਰ ਰੁਕ ਗਏ। ਮੇਰੀਆਂ ਅੱਖਾਂ ਹੈਰਾਨੀ ਨਾਲ ਖੁੱਲ੍ਹੀਆਂ ਰਹਿ ਗਈਆਂ। ਇਹ ਫੈਕਟਰੀ ਤਾਂ ਉਹੀ ਸੀ ਜਿੱਥੇ ਮੈਂ ਕੰਮ ਕਰਦਾ ਸੀ, ਜਿੱਥੇ ਦੇ ਮਾਲਕ ਨੇ ਮੈਨੂੰ ਨੌਕਰੀ ਤੋਂ ਕੱਢ ਦਿੱਤਾ ਸੀ। ਇਸੇ ਫੈਕਟਰੀ ਦੇ ਮਾਲਕ ਦੇ ਪਿਤਾ ਦਾ ਨਾਮ ਵਸੀਅਤ ਵਿੱਚ ਲਿਖਿਆ ਹੋਇਆ ਸੀ। ਫੈਕਟਰੀ ਦੇ ਮਾਲਕ ਦਾ ਨਾਮ ਰੋਹਨ ਸਾਹਿਬ ਤੇ ਵਸੀਅਤ ਲਿਖਣ ਵਾਲੇ ਸੁਮਿਤ ਸਾਹਿਬ ਸੀ। ਮੈਂ ਹੁਣ ਵਕੀਲ ਕੋਲ ਗਿਆ। ਵਕੀਲ ਨੇ ਮੇਰੀ ਗੱਲ ਸੁਣੀ ਤੇ ਕਿਹਾ, ਵਸੀਅਤ ਕਾਨੂੰਨ ਦੇ ਮੁਤਾਬਕ ਤੁਹਾਡੇ ਨਾਂ ਹੋ ਚੁੱਕੀ ਹੈ। ਪਰ ਉਹਨਾਂ ਨੇ ਮੈਨੂੰ ਸਾਰੇ ਕਾਗਜ਼ਾਤ ਪੱਕੇ ਕਰਨ ਦੀ ਸਲਾਹ ਦਿੱਤੀ। ਫਿਰ ਮੈਂ ਉਹ ਰਾਜ਼ ਦੱਸਿਆ ਜੋ ਮੇਰੇ ਸੀਨੇ ਵਿੱਚ ਬਹੁਤ ਟਾਈਮ ਤੋਂ ਲੁਕਿਆ ਹੋਇਆ ਸੀ। ਰੋਹਨ ਸਾਹਿਬ ਬਹੁਤ ਮਾੜਾ ਬੰਦਾ ਸੀ। ਉਹ ਔਰਤਾਂ ਨੂੰ ਖਰੀਦਣ ਤੇ ਬਾਹਰ ਦੇਸ਼ ਵਿੱਚ ਉਹਨਾਂ ਨੂੰ ਵੇਚਣ ਦਾ ਖੇਡ ਖੇਡਦਾ ਸੀ। ਮੈਂ ਫੈਕਟਰੀ ਵਿੱਚ ਚਾਹ ਬਣਾਉਂਦਾ ਸੀ। ਇਸੇ ਵਜ੍ਹਾ ਨਾਲ ਮੈਨੂੰ ਹਰ ਆਉਣ ਜਾਣ ਵਾਲੇ ਹਰ ਕੰਮ ਦਾ ਪਤਾ ਰਹਿੰਦਾ ਸੀ। ਮੈਂ ਇੱਕ ਵਾਰ ਖੁਦ ਵੇਖਿਆ ਸੀ, ਇੱਕ ਚੌਦਾਂ ਪੰਦਰਾਂ ਸਾਲ ਦੀ ਕੁੜੀ ਨੂੰ ਆਫਿਸ ਦੇ ਪਿਛਲੇ ਦਰਵਾਜ਼ੇ ਤੋਂ ਲਿਆਇਆ ਗਿਆ। ਉਸ ਦਿਨ ਮੈਂ ਫੈਸਲਾ ਕਰ ਲਿਆ ਸੀ, ਜੇ ਕਦੇ ਮੌਕਾ ਮਿਲਿਆ ਤਾਂ ਮੈਂ ਉਹਨਾਂ ਨੂੰ ਅੰਜਾਮ ਤੱਕ ਜ਼ਰੂਰ ਪਹੁੰਚਾਵਾਂਗਾ।
ਰੱਬ ਨੇ ਮੈਨੂੰ ਤਾਕਤ ਦੇ ਦਿੱਤੀ ਸੀ। ਮੈਂ ਪੁਲਿਸ ਦੇ ਨਾਲ ਫੈਕਟਰੀ ਵਿੱਚ ਗਿਆ। ਮੈਂ ਰੋਹਨ ਨੂੰ ਵਸੀਅਤ ਦਿਖਾਈ। ਉਹਦੇ ਚਿਹਰੇ ਦਾ ਰੰਗ ਉੱਡ ਗਿਆ ਸੀ। ਮੈਂ ਕਿਹਾ, ਇਹ ਫੈਕਟਰੀ ਹੁਣ ਮੇਰੀ ਹੈ। ਮੈਂ ਪੁਲਿਸ ਨੂੰ ਸਭ ਕੁਝ ਦੱਸ ਦਿੱਤਾ। ਫਿਰ ਰੋਹਨ ਨੇ ਹੰਝੂਆਂ ਨਾਲ ਭਰੀਆਂ ਅੱਖਾਂ ਨਾਲ ਦੱਸਿਆ, ਉਹਦੀ ਗਲਤੀ ਸੀ। ਉਹਨੇ ਆਪਣੇ ਪਿਓ ਦਾ ਖਿਆਲ ਨਹੀਂ ਰੱਖਿਆ। ਉਹਦੀ ਘਰਵਾਲੀ ਨੇ ਉਹਨਾਂ ਨੂੰ ਘਰੋਂ ਕੱਢ ਦਿੱਤਾ। ਦੋ ਹਫ਼ਤੇ ਤੋਂ ਬਾਅਦ ਸਾਨੂੰ ਉਹਨਾਂ ਦੀ ਲਾਸ਼ ਟ੍ਰੇਨ ਦੀ ਪਟੜੀ ਤੋਂ ਮਿਲੀ ਸੀ। ਪੁਲਿਸ ਨੇ ਰੋਹਨ ਨੂੰ ਹਿਰਾਸਤ ਵਿੱਚ ਲੈ ਲਿਆ। ਮੈਂ ਹੁਣ ਉਸ ਫੈਕਟਰੀ ਦਾ ਮਾਲਕ ਸੀ। ਮੈਂ ਸਭ ਦੀ ਤਨਖਾਹ ਵਧਾਈ। ਮੈਂ ਰੋਹਨ ਦੇ ਲਈ ਇੱਕ ਛੋਟੀ ਫੈਕਟਰੀ ਤੇ ਇੱਕ ਦੁਕਾਨ ਛੱਡ ਦਿੱਤੀ। ਮੈਂ ਆਪਣੇ ਬੱਚਿਆਂ ਨੂੰ ਸ਼ਹਿਰ ਦੇ ਸਭ ਤੋਂ ਚੰਗੇ ਸਕੂਲ ਵਿੱਚ ਦਾਖਲ ਕਰਵਾਇਆ। ਮੇਰੀ ਘਰਵਾਲੀ ਹੁਣ ਬਹੁਤ ਖੁਸ਼ ਸੀ। ਮੈਂ ਕਦੇ ਗਰੂਰ ਜਾਂ ਘਮੰਡ ਨਾ ਕੀਤਾ। ਮੈਂ ਮਜ਼ਦੂਰਾਂ ਦੀ ਤਨਖਾਹ ਵਧਾਈ, ਉਹਨਾਂ ਨੂੰ ਬੋਨਸ ਦਿੱਤਾ। ਮੈਂ ਸਭ ਤੋਂ ਪਹਿਲਾਂ ਅਨਾਥਾਂ ਲਈ ਪੈਸੇ ਅਲੱਗ ਕੱਢਦਾ। ਮੇਰੀ ਜ਼ਿੰਦਗੀ ਬਦਲ ਗਈ ਸੀ। ਤਿੰਨ ਦਿਨਾਂ ਬਾਅਦ ਪੁਲਿਸ ਦਾ ਇੱਕ ਕਾਲ ਆਇਆ। ਵਸੀਅਤ ਦੀ ਫੋਰੈਂਸਿਕ ਰਿਪੋਰਟ ਸੌ ਪਰਸੈਂਟ ਅਸਲੀ ਸਾਬਤ ਹੋਈ। ਰੋਹਨ ਦੀ ਸ਼ਿਕਾਇਤ ਖਾਰਜ ਕਰ ਦਿੱਤੀ ਗਈ। ਫਿਰ ਅਗਲੇ ਦਿਨ ਇੱਕ ਥੱਕੀ ਹੋਈ ਕੁੜੀ ਮੇਰੇ ਘਰ ਆਈ। ਉਹ ਉਹਨਾਂ ਕੁੜੀਆਂ ਵਿੱਚ ਸੀ ਜਿਨ੍ਹਾਂ ਨੂੰ ਰੋਹਨ ਤੇ ਉਸਦੇ ਲੋਕ ਲਿਜਾਇਆ ਕਰਦੇ ਸੀ। ਉਹਨੇ ਦੱਸਿਆ ਕਿ ਹੋਰ ਵੀ ਕੁੜੀਆਂ ਕਿਤੇ ਲੁਕੀਆਂ ਹੋਈਆਂ। ਮੈਂ ਉਸੇ ਟਾਈਮ ਪੁਲਿਸ ਆਫੀਸਰ ਨਾਲ ਗੱਲ ਕੀਤੀ। ਅਸੀਂ ਤੇਈ ਕੁੜੀਆਂ ਨੂੰ ਉੱਥੋਂ ਬਚਾਇਆ। ਪੁਲਿਸ ਨੇ ਸਾਰੇ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ। ਮੈਂ ਫੈਸਲਾ ਕੀਤਾ, ਹੁਣ ਸਿਰਫ ਫੈਕਟਰੀ ਨਹੀਂ, ਸਗੋਂ ਇੱਕ ਸੰਸਥਾ ਬਣਾਵਾਂਗਾ ਜਿੱਥੇ ਇਹਨਾਂ ਕੁੜੀਆਂ ਦੀ ਪੜ੍ਹਾਈ, ਇਲਾਜ, ਸੁਰੱਖਿਆ ਤੇ ਦੇਖਭਾਲ ਦਾ ਪੂਰਾ ਇੰਤਜ਼ਾਮ ਹੋਵੇਗਾ। ਮੈਂ ਉਸ ਸੰਸਥਾ ਨੂੰ ਨਾਮ ਦਿੱਤਾ ਨਵੀਂ ਰੋਸ਼ਨੀ। ਕੁਝ ਸਮੇਂ ਬਾਅਦ ਰੋਹਨ ਨੇ ਜੇਲ੍ਹ ਵਿੱਚ ਮੈਨੂੰ ਮਿਲਣ ਵਾਸਤੇ ਬੁਲਾਇਆ। ਮੈਂ ਉਹਦੇ ਮੋਢੇ ਤੇ ਹੱਥ ਰੱਖਿਆ ਤੇ ਕਿਹਾ, ਮਾਫ ਕਰਨਾ ਤਾਂ ਉੱਪਰ ਵਾਲੇ ਦਾ ਕੰਮ ਹੈ, ਪਰ ਮੈਂ ਤੁਹਾਡੇ ਲਈ ਬਦਦੁਆ ਨਹੀਂ ਕਰਾਂਗਾ। ਮੈਨੂੰ ਅਹਿਸਾਸ ਹੋਇਆ ਕਿ ਇਨਸਾਫ ਦੇ ਨਾਲ ਨਰਮੀ ਵੀ ਸਭ ਤੋਂ ਵੱਡੀ ਤਾਕਤ ਹੁੰਦੀ ਹੈ। ਮੇਰੀ ਜ਼ਿੰਦਗੀ ਬਦਲ ਗਈ ਸੀ। ਮੈਨੂੰ ਦੌਲਤ, ਇੱਜ਼ਤ ਤੇ ਸਕੂਨ ਮਿਲ ਗਿਆ ਸੀ। ਅਸਲੀ ਜਿੱਤ ਬਦਲੇ ਵਿੱਚ ਨਹੀਂ, ਸਗੋਂ ਮਾਫੀ ਤੇ ਸੁਧਾਰ ਵਿੱਚ ਹੁੰਦੀ ਹੈ। ਤਾਂ ਦੋਸਤੋ, ਇਹ ਸੀ ਆਪਣੀ ਅੱਜ ਦੀ ਕਹਾਣੀ। ਇਹ ਕਹਾਣੀ ਤੁਹਾਨੂੰ ਕਿੱਦਾਂ ਲੱਗੀ, ਕਮੈਂਟ ਬਾਕਸ ਵਿੱਚ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਕੇ ਜਾਇਓ ਦੋਸਤੋ। ਮਿਲਦੇ ਹਾਂ ਕਿਸੇ ਨਵੀਂ ਕਹਾਣੀ ਦੇ ਨਾਲ, ਉਦੋਂ ਤੱਕ ਲਈ ਸਤਿ ਸ੍ਰੀ ਅਕਾਲ ਦੋਸਤੋ।